ਫਗਵਾੜਾ ਦੇ ਵਾਰਡ ਨੰਬਰ 43 ਤੋਂ ਕਾਂਗਰਸ ਤੇ ਬਸਪਾ ਦੀ ਸਾਂਝੀ ਉਮੀਦਵਾਰ ਸ਼੍ਰੀਮਤੀ ਸੁਨੀਤਾ ਦੇਵੀ ਵੱਲੋਂ ਆਪਣੇ ਸਮਰਥਕਾਂ ਨਾਲ ਮਿਲ ਕੇ ਵਾਰਡ ਅਧੀਨ ਆਉਂਦੇ ਵੱਖ-ਵੱਖ ਮਹੱਲਿਆਂ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਨਾਲ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੀ ਮੌਜੂਦ ਸਨ। ਇਸ ਦੌਰਾਨ ਜਿੱਥੇ ਸੁਨੀਤਾ ਦੇਵੀ ਨੇ ਸਮੂਹ ਵੋਟਰਾਂ ਨੂੰ ਚੋਣ ਨਿਸ਼ਾਨ ਪੰਜੇ ਵਾਲਾ ਬਟਨ ਦਬਾ ਕੇ ਕਾਮਯਾਬ ਬਣਾਉਣ ਦੀ ਅਪੀਲ ਕੀਤੀ, ਉੱਥੇ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਕਿਹਾ ਕਿ ਇਹਨਾਂ ਚੋਣਾਂ ਵਿੱਚ ਕਾਂਗਰਸ ਤੇ ਬਸਪਾ ਪਾਰਟੀ ਦੇ ਉਮੀਦਵਾਰਾਂ ਦੀ ਵੱਡੇ ਮਾਰਜਨ ਨਾਲ ਜਿੱਤ ਯਕੀਨੀ ਹੈ। ਉਨ੍ਹਾਂ ਕਿਹਾ ਕਿ ਇਸ ਵਾਰ ਕਾਰਪੋਰੇਸ਼ਨ ਕਾਂਗਰਸ ਪਾਰਟੀ ਦੀ ਹੀ ਬਣੇਗੀ। ਉਨ੍ਹਾਂ ਸਮੂਹ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਇਹਨਾਂ ਚੋਣਾਂ ਵਿੱਚ ਸ਼੍ਰੀਮਤੀ ਸੁਨੀਤਾ ਦੇਵੀ ਨੂੰ ਵੱਡੇ ਮਾਰਜਨ ਨਾਲ ਜਿਤਾ ਕੇ ਕਾਰਪੋਰੇਸ਼ਨ ਵਿੱਚ ਭੇਜਣ, ਤਾਂ ਜੋ ਵਾਰਡ ਦੀ ਨੁਹਾਰ ਬਦਲੀ ਜਾ ਸਕੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਮੌਜੂਦ ਸਨ।
ਜਿਸ ਤਰ੍ਹਾਂ ਕਿ ਆਪ ਸਭ ਜਾਣਦੇ ਹੋ, 21 ਦਸੰਬਰ ਨੂੰ ਜਿਹੜੀ ਹੈਗੀ ਫਗਵਾੜਾ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਵੋਟਾਂ ਪੈਣ ਜਾ ਰਹੀਆਂ ਹੈ ਔਰ ਵਾਰਡ ਨੰਬਰ 43 ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਸ਼੍ਰੀਮਤੀ ਸੁਨੀਤਾ ਦੇਵੀ ਜੀ, ਉਹ ਕਾਂਗਰਸ ਪਾਰਟੀ, ਕਾਂਗਰਸ ਅਤੇ ਬਸਪਾ ਦੇ ਸਾਂਝੇ ਉਮੀਦਵਾਰ ਹੈਗੇ ਨੇ। ਔਰ ਤੁਸੀਂ ਦੇਖ ਰਹੇ ਹੋ ਵੀ ਇਸ ਮੌਕੇ ਵੀ, ਅੱਜ ਕੇ ਰਾਤ ਦਾ ਕਾਫੀ ਸਮਾਂ ਹੋ ਚੁੱਕਿਆ ਹੈ, ਇਸ ਮੌਕੇ ਵੀ ਉਹਨਾਂ ਦੇ ਨਾਲ ਉਹ ਆਪ ਖੁਦ, ਉਹਨਾਂ ਦੇ ਜਿਹੜੇ ਸਪੋਰਟਰ, ਵੋਟਰ ਸਪੋਰਟਰਸ ਹੈਗੇ ਨੇ, ਉਹ ਹੁਣ ਵੀ ਜਿਹੜੀ ਹੈਗੀ ਕੰਪੇਨ ਕਰਨ ਲੱਗੇ ਹੋਏ ਨੇ, ਕਿਉਂਕਿ ਇਸ ਵਾਰਡ ਦੇ ਜਿੰਨੇ ਵੀ ਵੋਟਰਸ ਹੈਗੇ ਨੇ, ਨਿਵਾਸੀ ਹੈਗੇ ਨੇ, ਸਾਰੇ ਹੀ ਇੱਥੇ ਦਾ ਜਿਹੜਾ ਅਖੌਤੀ ਜਿਹੜਾ ਐਮਸੀ ਆਪਣੇ ਆਪ ਨੂੰ ਕਹਾਉਂਦਾ ਹੈਗਾ, ਜੋ ਕਿ ਐਮਸੀ, ਉਹਦੇ ਮਿਸਰੂਲ ਦੇ ਖਿਲਾਫ, ਉਹਦੇ ਧੱਕਿਆਂ ਦੇ ਖਿਲਾਫ ਜਿਹੜਾ ਹੈਗਾ ਲੋਕੀ ਇਕਜੁੱਟ ਹੋਏ ਆ। ਮੈਨੂੰ ਵੀ ਇਸ ਵਾਰਡ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਹੈਗਾ ਔਰ ਲੋਕਾਂ ਨੇ ਪਰਸਨਲ ਯਾਨੀ ਕਿ ਉਹਨਾਂ ਤੇ ਕਹਿੰਦੇ ਹੈਗੇ ਨੇ, ਉਹਨੇ ਸਾਡਾ ਆਹ ਨੁਕਸਾਨ ਕੀਤਾ, ਉਹਨੇ ਆਹ ਨੁਕਸਾਨ ਕੀਤਾ, ਆਹ ਨੁਕਸਾਨ ਕੀਤਾ। ਇਸ ਕਰਕੇ ਇਸ ਵਾਰਡ ਦੇ ਸਾਰੇ ਹੀ ਸੂਝਵਾਨ ਵੋਟਰਾਂ ਅੱਗੇ ਮੇਰੀ ਅਪੀਲ ਹੈ ਕਿ ਇਸ ਸਮੇਂ ਤੁਸੀਂ ਸ਼੍ਰੀਮਤੀ ਸੁਨੀਤਾ ਦੇਵੀ ਜੀ ਨੂੰ ਆਪਣਾ ਵੋਟ ਦੇ ਕੇ ਉਹਨਾਂ ਨੂੰ ਕਾਮਯਾਬ ਕਰੇ, ਜੋ ਕਿ ਪੰਜੇ ਦੇ ਨਿਸ਼ਾਨ ਤੇ ਖੜੇ ਹੈਗੇ ਨੇ ਔਰ ਉਹਨਾਂ ਦਾ ਬਟਨ ਜਿਹੜਾ ਹੈਗਾ 2 ਨੰਬਰ ਤੇ ਹੈਗਾ। ਤਾਂ ਇਸ ਕਰਕੇ 2 ਨੰਬਰ ਦਾ ਬਟਨ ਦਬਾ ਕੇ ਆਪਣਾ ਕੀਮਤੀ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ। ਔਰ ਅਸੀਂ ਕਾਂਗਰਸ ਪਾਰਟੀ ਵੱਲੋਂ ਵਿਸ਼ਵਾਸ ਦਿਵਾਉਂਦੇ ਹੈਗੇ ਕਿ ਇਸ ਵਾਰਡ ਦੇ ਵੋਟਰਾਂ ਦੇ ਖਿਲਾਫ, ਨਿਵਾਸੀਆਂ ਦੇ ਖਿਲਾਫ ਜੋ ਵੀ ਧੱਕਾ ਹੋਇਆ ਹੈਗਾ, ਜੋ ਵੀ ਗਲਤ ਕੰਮ ਹੋਇਆ, ਉਹਦਾ ਇੱਕ ਇੱਕ ਦਾ ਅਸੀਂ ਜਿਹੜਾ ਹਿਸਾਬ ਕਿਤਾਬ ਲਵਾਂਗੇ। ਔਰ ਮੈਂ ਪੂਰਨ ਆਸ, ਮੈਨੂੰ ਉਮੀਦ ਹੈਗੀ ਹੈ ਕਿ 21 ਤਰੀਕ ਨੂੰ ਵੋਟਾਂ ਪੈਣ ਤੋਂ ਬਾਅਦ ਕਾਂਗਰਸ ਅਤੇ ਬਸਪਾ ਪਾਰਟੀ ਜਿਹੜੀ ਹੈਗੀ ਆ, ਉਹ ਮਿਊਨਿਸਪਲ ਕਾਰਪੋਰੇਸ਼ਨ ਦੀ ਕਮੇਟੀ ਬਣਾਉਣ ਜਾ ਰਹੀ ਹੈਗੀ ਆ। ਔਰ ਮੈਂ ਨਾਲ ਇਹ ਵੀ ਵਿਸ਼ਵਾਸ ਦਿਵਾਉਂਦਾ, ਕਮੇਟੀ ਬਣਨ ਤੋਂ ਬਾਅਦ ਸਾਰੇ ਹੀ ਫਗਵਾੜਾ ਵਾਸੀ ਜਿੱਥੇ ਰਾਹਤ ਮਹਿਸੂਸ ਕਰਨਗੇ, ਉੱਥੇ ਨਾਲ ਮੈਂ ਵਿਸ਼ਵਾਸ ਦਿਵਾਉਂਦਾ ਕਿ ਸਾਰੇ ਹੀ ਵਰਗ ਦੇ ਫਗਵਾੜਾ ਵਾਸੀਆਂ ਨੂੰ ਨਾਲ ਲੈ ਕੇ ਜਿਹੜਾ ਅੱਛਾ ਵਿਕਾਸ ਕੀਤਾ ਜਾਊਗਾ।
ਸ਼ਹਿਰ ਦੇ ਵਿੱਚ ਅੱਛੀ ਸਫਾਈ ਦਾ ਪ੍ਰਬੰਧ ਕਰਵਾਇਆ ਜਾਊਗਾ, ਲਾਈਟਾਂ ਦਾ ਪ੍ਰਬੰਧ ਕਰਾਇਆ ਜਾਊਗਾ ਔਰ ਜਿਵੇਂ ਜਿਵੇਂ ਫੰਡਸ ਆਉਣਗੇ, ਉਹਦੇ ਨਾਲ ਵਿਕਾਸ ਕਰਵਾਇਆ ਜਾਊਗਾ। ਤੇ ਮੈਂ ਇੱਕ ਵਾਰੀ ਫੇਰ ਸਾਰੇ ਹੀ ਇੱਥੇ ਹਾਜ਼ਰ ਜਿੰਨੇ ਵੀ ਸਾਡੇ ਵੋਟਰਸ, ਸਪੋਰਟਰਸ ਹੈਗੇ ਨੇ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਇੰਨੇ ਦਿਨਾਂ ਤੋਂ ਲਗਾਤਾਰ, ਬੇਸ਼ੱਕ ਦੀ ਬਹੁਤ ਥੋੜਾ ਸਮਾਂ ਸੀਗਾ, ਪਰ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਜਿਹੜਾ ਹੈਗਾ ਸਾਡੇ ਸਤਿਕਾਰਯੋਗ ਸੁਨੀਤਾ ਦੇਵੀ ਦੇ ਹੱਕ ਵਿੱਚ ਪ੍ਰਚਾਰ ਕੀਤਾ ਹੈਗਾ ਔਰ ਮੈਂ ਉਮੀਦ ਕਰਦਾ ਕਿ ਇਹ ਆਪਣੇ ਪ੍ਰਚਾਰ ਕਰਨ ਵਿੱਚ ਕਾਮਯਾਬ ਹੋਏ ਨੇ।